ਉਹ ਲੈ ਆਇਆ ਇਹਨੇ ਪਲਾਨ ਬਣਾਇਆ ਕਿਰਪਾਨ ਲੈ ਕੇ ਖੜਾ ਹੋਇਆ ਨਿਕਲ ਗਿਆ ਸਾਰੀ ਕਿਰਪਾਨ ਮਾਰਦਾ ਬੀੜੀ ਦਾ ਦੇ ਵੀ ਵਹਿ ਮੁੱਦਾ ਬਣਾਇਆ ਨਾ ਬੀੜੀ ਦੀ ਕੋਈ ਗੱਲ ਨਹੀਂ ਖਾਸੀ ਕੱਲ ਉਹਨਾਂ ਦੀ ਕੋਈ ਵਹਿ ਇੱਥੇ ਬੈਠਿਆਂ ਕੋਈ ਗੱਲਬਾਤ ਹੋਈ ਜਿਵੇਂ ਮੱਲਾਪ ਆਮ ਬੈਠਿਆਂ ਕੋਈ ਗੱਲਚਰਚਾ ਕੀਤੀ ਉਹਦੇ ਵਿੱਚ ਕੋਈ ਵਹਿ ਬਾਜੀ ਹੋ ਗਈ ਸਖਤ ਕਾਰਵਾਈ ਕੀਤੀ ਜਾਊਗੀ ਪਤਾ ਕਰਨ ਕਿ ਆ ਜੀ ਕਿਸੇ ਦਾ ਬੱਚਾ ਮਾਰ ਦੇਣਾ ਕੋ ਚੰਗੀ ਗੱਲ ਨਹੀਂ ਜੇ ਗਾਲ ਕੱਢੀ ਸੀ ਉਹਦਾ ਵੈਹ ਗਏ ਕੋਈ ਪੰਚਾਇਤ ਦੇ ਵਿੱਚ ਵੀ ਨਿਆ ਹੋ ਸਕਦਾ ਸੀਗਾ ਤੇ ਸਰਕਾਰ ਇਹਨਾਂ ਦੇ ਨਾਲ ਖੜੀ ਹੈ ਜੀ ਨਹੀਂ ਭਾਈ ਉਹ ਇਹ ਲੱਗੋ ਚ ਹੈ ਲਾ ਕਰ ਕਰਨੇ ਕੁ ਬੇੜੀ ਦੇ ਕਾਨੂੰਨ ਦੇ ਲਈ ਰੋਕੇ ਹੋਣਾ ਤੇ ਉਹਨੇ ਬਹੁਤ ساری ਗੋਸੇ ਦੇ ਦਿੱਤੇ ਉਹਨੇ ਪਾਲੀ ਜਿਹੜੀ ਇੱਕ ਪਾਂਖਰ ਤੋਂ ਦਿਨੋ ਸਾਡੀ ਮਾਰ ਕੇ ਤੋਕਾ ਕਰਦਾ ਹੁੰਦਾ ਹੀ ਫੜ ਲਿਆ ਸੀ ਮੁਕੇ ਤੇ ਤੇ ਕਰਪਾਣੇ ਬਰਮ ਕਰਦੀ ਇਦਰਾ ਵੀ ਹਰਜੀਤ ਸਿੰਘ ਜਿਹਦੀ ਮਾਦਾ ਇਹੋ ਦਾ ਨਾਂ ਕੀ ਹੈ ਹੋਰਾਂ ਨਾਂ ਸਿੱਧਾ ਨਾਂ ਸੁਖਰਾ ਸਿੰਘ ਉਦੋਂ ਤਰਾ ਕਾਰੋਂ ਕਹਿੰਦੇ ਨੇ ਤੇ ਉਹਦਾ ਨਾਂ ਕੀ ਹੈ ਸਰਦਾਰ ਮਰੀਕ ਸਿੰਘ ਤੇ ਕੀ ਗੱਲ ਕੀ ਹੋਈ ਹੈ ਗੱਲ ਦੁੱਧ ਲੈਣ ਆਇਆ ਇਹਦੇ ਉਹਨੇ ਪਲਾਨ ਬਣਾਇਆ ਕਿਰਪਾਨ ਲੈ ਕੇ ਖੜਾ ਹੋਇਆ ਨਿਕਲ ਗਿਆ ਸਾਰੀ ਕਿਰਪਾਨ ਮਾਰਤੀ ਕਿ ਕਿੰਨੇ ਮਾਰੀ ਕਿੰਨੇ ਆ ਹਾਂ ਚਰਨਜੀਤ ਨੇ ਕਾਹ ਤੋਂ ਮਾਰੀਗਾ ਤੋਂ ਕੀ ਗੱਲ ਕੀ ਹੈ ਪਤਾ ਨਹੀਂ ਅਗਿੰਦਾ ਬੀੜੀ ਬੂੜੀ ਕਿਉਂ ਪੀਨਾਂ ਨੂੰ ਹੈ ਬੀੜੀ ਪੀਨ ਤੋਂ ਹਾਂਜੀ ਹਾਂਜੀ ਅੱਛਾ ਏ ਤੇ ਹੁਣ ਕੀ ਆਈ ਹੈ ਪੁਲਿਸ ਕਿੰਨੇ ਚਿਰ ਬਾਅਦ ਆਈ ਪੁਲਿਸ ਇੱਥੇ ਦੋ ਘੰਟਾ ਬਸ ਦੋ ਘੰਟਾ ਦੋ ਅੱਛਾ ਤੂੰ ਲੈ ਕੇ ਚੱਲੇ ਹਾਂਜੀ ਹਾਂਜੀ ਕੀ ਮੰਗ ਕੀ ਕਰਦੇ ਪੁਲਿਸ ਤੋਂ ਨਹੀਂ ਇਹ ਇਨਸਾਫ ਹੀ ਹੈ ਕਿ ਆਈ ਦਾ ਵੱਦ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਜੀ ਆਪਣਾ ਮੇਰਾ ਨਾਮ ਸੁਖਮਨ ਸਿੰਘ ਮੈਂ ਮਜੀਦਾ ਪੰਚਾਇਤ ਮੈਂਬਰ ਆ ਪਿੰਡ ਸੁਭਰਾ ਇਹ ਜਿਹੜੀ ਮੌਤ ਹੋਈ ਹੈ ਕੀ ਲੱਗਦਾ ਤੁਹਾਡਾ ਇਹ ਸਾਡਾ ਭਾਂਜਾ ਲੱਗਦਾ ਜੀ ਇੱਥੇ ਆਏ ਆਪਦੇ ਨਾਂਕੇ ਪਿੰਡ ਰਹਿੰਦੇ ਸੀ ਕੀ ਨਾਂ ਕੀ ਇਹਦਾ ਸੁਖਰਾਜ ਸਿੰਘ ਆ ਤੇ ਕੀ ਗੱਲ ਕੀ ਹੋਈ ਇਹਨਾਂ ਇਹਨਾਂ ਦੀ ਗੱਲ ਤੇ ਕੋਈ ਕੰਨ ਮਾੜੀ ਮੋੜ ਕੋਈ ਗੱਲਬਾਤ ਹੋਈ ਉਹਦਾ ਕਾਰਨ ਹੀ ਕੋਈ ਉਹਨੇ ਭੌਂਨੇ ਦਿਲ ਤੋਂ ਘੁਸਾਰਾ ਛੱਡਿਆ ਕੋਈ ਮਾੜੀ ਮੋੜ ਹੋਈ ਚਲੋ ਕਿਸ ਨੂੰ ਦੱਸਿਆ ਬਈ ਇਹਨੂੰ ਕੋਈ ਗੱਲ ਨਹੀਂ ਕੀਤੀ ਤੇ ਅੱਜ ਸਵੇਰੇ ਉਹ ਆਪਦਾ ਜਿਦੋਂ ਨੇ ਕੰਮ ਤੇ ਜਾਣਾ ਸੀ ਉਹ ਦੁਕਾਨ ਤੋਂ ਕੋਈ ਲੈਣ ਆਇਆ ਤੇ ਉਹਨਾਂ ਦੇ ਰਸਤੇ 'ਚ ਉਹ ਤਲਵਾਰ ਲੈ ਕੇ ਖਲੋਤਾ ਹੈਗਾ ਉਹਨੇ ਕੋਈ ਗਾਲੀ ਨਹੀਂ ਕੀਤੀ ਤੇ ਮੱਲਾ ਉਹਦੇ ਮਾਰ ਤੱਕ ਕਿ ਨਾ ਕੀ ਜਿੰਨੇ ਮਾਰਿਆ ਉਹਦਾ ਨਾਮ ਸਵਤਨ ਸਿੰਘ ਚੰਨਾ ਦੇ ਉਹਨੂੰ ਤੇ ਕੀ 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 ਬੀੜੀ ਬਿਊੜੀ ਪੀਣ ਤੋਂ ਹੋਇਆ ਜੀੜੀ ਪੀਣ ਤੋਂ ਕੋਈ ਗੱਲ ਗੱਲਬਾਤ ਹੋਈ ਆ ਕੋਈ ਮੱਲਾ ਬੀੜੀ ਦਾ ਦੇਵੇ ਵੈਸੇ ਮੁੱਦਾ ਬਣਾਇਆ ਨਾ ਬੀੜੀ ਦੀ ਕੋਈ ਗੱਲ ਨਹੀਂ ਖਾਸ ਸੀ ਕੱਲ ਉਹਨਾਂ ਦੀ ਕੋਈ ਵੈਸੇ ਇੱਥੇ ਬੈਠਿਆ ਕੋਈ ਗੱਲਬਾਤ ਹੋਈ ਜਿਵੇਂ ਮੱਲਾ ਕੋ ਆਮ ਬੈਠਿਆ ਕੋਈ ਗੱਲਚਰਚਾ ਕੀਤੀ ਉਹਦੇ ਵਿੱਚ ਕੋਈ ਵਹਿ ਬਾਜੀ ਹੋ ਗਈ ਸੁਣ ਕੇ ਮੰਗ ਕਰਦੇ ਮੰਗਦੇ ਇਹੋ ਹੀ ਆ ਵੀ ਜੋ ਚਲੋ ਇਹ ਇਹ ਤੇ ਬੰਦਾ ਗਿਆ ਵਾ ਹੁਣ ਉਹਨੂੰ ਸਜ਼ਾ ਵਾਰਤੁਵਾਤ ਮਿਲਣੀ ਚਾਹੀਦੀ ਆ ਜੀ ਤੁਹਾਡਾ ਮੈਂ ਜੀ ਜਸਪਾਲ ਸਿੰਘ ਭੁੱਲਾ ਦਾ ਵਰਕਰ ਆ ਆਮ ਆਦਮੀ ਪਾਰਟੀ ਤੇ ਕੀ ਮਾਮਲਾ ਕੀ ਹੈ ਜਿਹੜਾ ਨੌਜਵਾਨ ਦਾ ਕਤਲ ਹੋਇਆ ਜੀ ਮਾਮਲਾ ਜੀ ਇਹ ਅਸਲ ਦੇ ਵਿੱਚ ਰੋਜ਼ ਦੁਕਾਨ ਦੇ ਲਾਗੋਂ ਲੰਘਦਾ ਸੀਗਾ ਇਹਦੀ ਦੁਕਾਨ ਸੀ ਕਿਉਂ ਛੋਟੀ ਜੀ ਤੇ ਉਥੋਂ ਲੰਘਦਾ ਸੀਗਾ ਤੇ ਉਥੇ ਸਿਗਰਟ ਪੀਂਦਿਆ ਸੀਗਾ ਇਹਨੇ ਕੋਈ ਪਾਸੇ ਹੋ ਕੇ ਪੀਲਾ ਤੋ ਮੰਨਿਆ ਨਹੀਂ ਉਹਨੇ ਕੋਈ ਗੱਲ ਕੱਢਦੀ ਤੇ ਉਹਦੇ ਤਹਿ ਚਾ ਕੇ ਤੇ ਨੇ ਗੁੱਸੇ ਜਾ ਕੇ ਤੇ ਜਿਹੜਾ ਉਹਦੇ ਕਿਰਪਾਨ ਮਾਰਤੀ ਤੇ ਲਗਭਗ ਉਹਦਾ ਖਤਲ ਹੋ ਗਿਆ ਮਾਰਾ ਹੈ ਜੀ ਬਹੁਤ ਜ਼ਿਆਦਾ ਤੇ ਬਾਕੀ ਦੋਸ਼ੀ ਜਿਹੜਾ ਉਹ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਹੈ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਪੁਲਿਸ ਵੱਲੋਂ ਵੀ ਇਸ ਤੇ ਸਖਤ ਤੋਂ ਸਖਤ ਜਿਹੜੀ ਕਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਤਾ ਕਰਨ ਕੀ ਹੈ ਜੀ ਕਿਸੇ ਦਾ ਬੱਚਾ ਮਾਰ ਦੇਣਾ ਕੋਈ ਚੰਗੀ ਗੱਲ ਨਹੀਂ ਜੇ ਗਾਲ ਕੱਢੀ ਸੀਗੀ ਉਹਦਾ ਵਹਿ ਕੇ ਵੀ ਕੋਈ ਪੰਚਾਇਤ ਦੇ ਵਿੱਚ ਵੀ ਨਿਆ ਹੋ ਸਕਦਾ ਸੀਗਾ ਤੇ ਸਰਕਾਰ ਇਹਨਾਂ ਦੇ ਨਾਲ ਖੜੀ ਹੈ ਜੀ ਇਹੜਾ ਮੁਖਤਿਆਰ ਜੀ ਇਹੜਾ ਨੌਜਵਾਨ ਦੀ ਮੌਤ ਹੋਈ ਤੁਹਾਡਾ ਕੀ ਲੱਗਦਾ ਹੈ ਉਹਨੇ ਤਾਂ ਅੱਛਾ ਤੇ ਕੀ ਨਾਂ ਕੀ ਸੀ ਮੁੰਡੇ ਦਾ ਨਾਂ ਹੈ ਨਾ ਅੱਛਾ ਕਾਰੂ ਤੇ ਕੀ ਗੱਲ ਕੀ ਹੋਈ ਹੈ ਜੀ ਕੋਈ ਵੀ ਨਹੀਂ ਦੁੱਧ ਲੈਣ ਆਇਆ ਉਹ ਘਰ ਤੋਂ ਕਿਰਪਾਨ ਲੈ ਕੇ ਘੁਟਾ ਆਇਆ ਸੀ ਕੌਣ ਸੀ ਵਿਅਕਤੀ ਮੁੰਡੇ ਨੇ ਮਾਰਿਆ ਨਾਂ ਕੀ ਇਹਦਾ ਪਤਿ ਨਾਂ ਚੰਨਾ ਚੰਨਾ ਅੱਛਾ ਉਹਨੇ ਇੱਕ ਦੁੱਧ ਲੈ ਕੇ ਚੱਲਿਆ ਉਪਰਲੇ ਅਗਲੇ ਮੈਨੂੰ ਕਿਰਪਾਨ ਲੈ ਕੇ ਦੇ ਨੇ ਕਾਰਨ ਕੀ ਹੋਇਆ ਕਾ ਤੁਹਾ ਮਾਰਿਆ ਗਤ ਕੁਝ ਨਹੀਂ ਭਾਈਓ ਇਹ ਲੱਗੋ ਫੈਸਲਾ ਕਰਾ ਕਰਨੇ ਆ। ਸਰ। ਗਾਰਨ ਕੋਈ ਵੀ ਨਹੀਂ ਉਤਨੇ ਨਜਾਇਜ਼ੀ ਕਿਸ ਹਮ ਲੱਗੀ ਤਾਂ। ਹਾਂਜੀ ਸਰ ਇੱਕ ਨੌਜਵਾਨ ਦਾ ਹੁਣ ਸਭਰਾਵੀ ਕਤਲ ਹੋਇਆ ਹੈ ਜਿਹੜਾ ਕੀ ਮਾਮਲਾ ਕੀ ਹੈ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਜੀ? ਮਾਮਲਾ ਇਹ ਕਿ ਸਖਰਾਜ ਸਿੰਘ ਉਰਫ ਘਾਰੋ ਪੁੱਤਰ ਮਰੀ ਸਿੰਘ ਵਾਸੀ ਪੱਤੀ ਮੱਲੀਆ ਸਭਰਾ ਦਾ ਮਰਡਰ ਹੋਇਆ ਇਹਦੀ ਉਮਰ 28 ਸਾਲ ਦੀ ਜਿਹਨੇ ਮਾਰਿਆ ਉਹਦਾ ਨਾਂ ਹੈਗਾ ਸਖਚੈਨ ਸਿੰਘ ਪੁੱਤਰ ਮਿੰਦਰ ਸਿੰਘ ਇਹ ਵੀ ਉਹ ਸੰਦੇਰ ਨਾਲ ਕੋ ਬੇੜੀ ਪੀਦੇ ਕਾਰਨ ਉਹਨੇ ਕਿ ਰੋਕਿਆ ਨਾ ਤੇ ਉਹਨੇ ਕੋ ਗਾਲੀ ਗੋਚੀ ਦੇ ਦਿਆ ਉਹਨੇ ਆਪ ਦੀ ਜਿਹੜੀ ਇੱਕ ਹੀ ਕਰਪਾਨ ਕਢ ਕੇ ਉਹਨੂੰ ਚਾਤੀ ਮਾਰ ਕੇ ਕਤਲ ਕਰਤਾ ਤੇ ਬੰਦਾ ਹੀ ਫੜ ਲਿਆ ਸੀ ਮੋਕੇ ਤੇ ਤੇ ਕਰਪਾਨੇ ਬਰਾਮਦ ਕਰ ਲਈ ਤੇ ਉਹਦੇ ਪਰਿਵਾਰ ਦੇ ਮੈਂਬਰ ਦਾ ਬਿਆਨ ਲੈ ਕੇ ਇਹ ਅਗਲੀ ਕਾਰਵਾਈ ਆਪੇ